ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆ, ਮੈਟ ਡਬਲ ਆ, ਸੀਟ ਕਵਰ ਪੂਰੇ ਸੋਹਣੇ ਆ, ਏਸੀ ਹੀਟਰ ਓਕੇ ਆ, ਸਰਵਿਸ ਗੱਡੀ ਦੀ ਕਰਾਈ ਵੀ ਆ, ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਸ਼ੌਂਕ ਨਾਲ ਕਿਸੇ ਬੰਦੇ ਦੀ ਬਾਈ ਜੀ ਘਰੇ ਰੱਖੀ ਵੀ ਸੀ ਗੱਡੀ। ਕਾਰਬਨ ਕਲਰ ਆ, ਓਰੀਜਨਲ ਕਹਿਦਾ ਤਾਂ ਗੱਡੀ ਓਰੀਜਨਲ ਹੀ ਮਿਲੂਗੀ ਜੀ। ਓਕੇ ਆ ਗੱਡੀ ਸਾਰੀ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਦਰਸ਼ਕ ਵੀਰੋ, ਆਪਾਂ ਇਨੋਵਾ ਗੱਡੀਆਂ ਤੇ ਕੰਮ ਕਰਦੇ ਹਾਂ। ਤੁਹਾਡੇ ਵਾਸਤੇ ਆਪਾਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਹਾਂ। PB03 Bathinda number, 2009 model, V top model ਗੱਡੀ ਆ ਜੀ। 2029 ਤੱਕ ਪਾਸਿੰਗ ਪਈ ਆ। ਅਲਾਏ ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ ਜੀ। ਜਿਹੜੀ ਟਾਇਰਾਂ ਦੀ ਹਾਲਤ ਹੈ ਉਹ ਹੈਗੀ ਆ ਬਾਈ ਜੀ 80 ਪੈਸੇ, ਤੇ ਅਲਾਏ ਬਹੁਤ ਸੋਹਣੇ ਲੱਗੇ ਵੇ ਆ, ਸਾਫ ਸੁਥਰੇ ਖੂਬਸੂਰਤ ਅਲਾਏ ਲੱਗੇ ਵੇ ਆ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ ਜੀ। ਤੇ ਵੀ ਸੀਸਿਆਂ ਤੇ ਮਰਾ ਦੀ ਕਰਾਂ ਨਿਗਾਹ, ਸੀਸੇ ਗੱਡੀ ਦੇ ਸਾਰੇ ਨਾਲ ਦੇ ਆ। 9 ਮਾਡਲ ਆ, 9 ਦੀ ਸੀਸੇ ਜੀ, ਇੱਕ ਦੋ ਪੀਸ ਚੇਂਜ ਆ। ਮੈਟਰ ਤੇ ਮਰਾ ਦਿਓ ਨਿਗਾਹ, ਮੈਟ ਗੱਡੀ ਦੇ ਵਿੱਚ ਡਬਲ ਆ, ਮੈਟਿੰਗ ਹੋਈ ਵੀ ਆ। ਲੈ ਵੀ ਮੈਟਿੰਗ ਤੇ ਮਰਾ ਦਿਓ ਕਰਾਂ ਨਿਗਾਹ, ਮੈਟਿੰਗ ਹੋਈ ਵੀ ਆ, ਮੈਟ ਗੱਡੀ ਦੇ ਵਿੱਚ ਡਬਲ ਆ। ਸਟੀਅਰਿੰਗ ਤੇ ਮਰਾਇਓ ਕਰਾਂ ਨਿਗਾਹ, ਮਾੜੀ ਜੀ ਦੂਰ ਕਰਕੇ ਦਿਖਾ ਦਿਓ ਜੀ। ਸਟੀਅਰਿੰਗ ਦੇ ਉੱਪਰ ਜਿਹੜੇ ਫੰਕਸ਼ਨ ਆ ਉਹ ਚਾਲੂ ਹੈ ਜੀ, ਸਭ ਕੁਝ ਐਨ ਓਕੇ ਗੱਲਬਾਤ ਆ, ਸਾਫ ਸੁਥਰੀ ਓਰੀਜਨਲ ਗੱਡੀ ਆ। ਏਸੀ ਆਟੋ ਕੰਟਰੋਲ ਆ, ਡਬਲ ਏਅਰ ਬੈਗ ਆ, ਇੱਕ ਕਨੈਕਟਰ ਸਾਈਡ ਤੇ ਜੀ, ਇੱਕ ਸਟੀਅਰਿੰਗ ਦੇ ਵਿੱਚ ਹੈ ਜੀ। ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆ, ਮੈਟ ਡਬਲ ਆ, ਸੀਟ ਕਵਰ ਪੂਰੇ ਸੋਹਣੇ ਆ, ਏਸੀ ਹੀਟਰ ਓਕੇ ਆ, ਸਰਵਿਸ ਗੱਡੀ ਦੀ ਕਰਾਈ ਵੀ ਆ, ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਸ਼ੌਂਕ ਨਾਲ ਕਿਸੇ ਬੰਦੇ ਦੀ ਬਾਈ ਜੀ ਘਰੇ ਰੱਖੀ ਵੀ ਸੀ ਗੱਡੀ। ਕਾਰਬਨ ਕਲਰ ਆ, ਓਰੀਜਨਲ ਕਹਿਦਾ ਤਾਂ ਗੱਡੀ ਓਰੀਜਨਲ ਹੀ ਮਿਲੂਗੀ ਜੀ। ਓਕੇ ਆ ਗੱਡੀ ਸਾਰੀ। 2009 ਮਾਡਲ, 20 ਮਾਡਲ ਹੈ ਜੀ, 2009 ਮਾਡਲ ਆ। ਲੈ ਵੀ ਡਿੱਗੀ ਤੇ ਮਰਵਾ ਕਰਾਂ ਨਿਗਾਹ ਬੈਕ ਸਾਈਡ ਤੇ, ਬਹੁਤ ਸਾਫ ਸੁਥਰੀ ਬਹੁਤ ਸੋਹਣੀ ਗੱਡੀ ਆ ਜੀ। ਮੈਟਿੰਗ ਮੂਟਿੰਗ ਜਮਾ ਨਵੀਂ ਹੋਈ ਵੀ ਆ, ਸੀਟ ਕਵਰ ਬਿਲਕੁਲ ਨਵੀਂ, ਛੱਤ ਤੇ ਮਰਵਾ ਦਿਓ ਨਿਗਾਹ ਬਾਈ ਜੀ, ਨਵੀਂ ਆ ਸਾਰਾ ਕੁਝ। ਇਹ ਸ਼ੌਂਕ ਨਾਲ ਰੱਖੀ ਵੀ ਸੀ ਕਿਸੇ ਦੀ ਗੱਡੀ ਬਾਈ ਜੀ। ਤੇ ਜਿਹੜੀ ਗੱਡੀ ਦੀ ਪਾਸਿੰਗ ਆ ਜੀ 9 ਮਾਡਲ ਦੀ, 2029 ਤੱਕ ਪਾਸਿੰਗ ਗੱਡੀ ਦੀ ਫਿਲਹਾਲ ਪਈ ਆ। ਗੱਡੀ ਕੋਈ ਵੀ ਲੈ ਕੇ ਜਾਓ ਆਪਣੇ ਕੋਲੋਂ ਨਾਂ ਕਰਾ ਕੇ ਮਿਲੂ ਜੀ, ਨਾਂ ਕਰਾਏ ਤੋਂ ਬਿਨਾਂ ਗੱਡੀ ਕੋਈ ਨਹੀਂ ਮਿਲਣੀਗੀ। ਓਕੇ ਗੱਡੀ ਆ, ਸਾਰੀ ਸਾਫ ਸੁਥਰੀ ਗੱਡੀ ਆ। ਇੰਜਨ ਤੇ ਮਰਾਉਣੇ ਨਿਗਾਹ ਬਾਈ ਜੀ, ਛੱਤ ਤੇ ਨਿਗਾਹ ਜ਼ਰੂਰ ਮਰਵਾ ਦਿਓ। ਇੰਟਰਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ ਜੀ, ਸਾਫ ਸੁਥਰੀ ਗੱਡੀ ਹੈਗੀ ਸਾਰੀ ਓਰੀਜਨਲ। ਲੈ ਵੀ ਇੰਜਨ ਤੇ ਮਰਾਈ ਕਰਾਣੀ। ਇੱਕ ਹੋਰ ਚੀਜ਼ ਹੈ ਜੀ, ਬੈਟਰੀ ਤੇ ਮਾਰਿਓ ਮਾੜੀ ਜਿਹੀ ਨਿਗਾਹ, ਪੰਨੀ ਵੀ ਨਹੀਂ ਲਹੀ। ਇਹ ਜਿੰਨੇ ਦੀ ਗੱਡੀ ਹੈ ਬਾਈ ਜੀ ਉਹਨਾਂ ਨੇ ਰਖਾਈ ਹੈਗੀ, ਕਾਰਡ ਨਾਲ ਮਿਲੂਗਾ। 5-4 ਦਿਨ ਹੀ ਹੋਇਆ ਰਖਾਈ ਨੂੰ। ਨੀਟ ਐਂਡ ਕਲੀਨ ਇੰਜਣ ਆ, ਓਕੇ ਗੱਡੀ ਆ ਸਾਰੀ, ਕੋਈ ਕੰਮ ਖਰਚਾ ਨਹੀਂ, ਸਰਵਿਸ ਹੋਈ ਵੀ ਆ, ਏਸੀ ਹੀਟਰ ਓਕੇ ਆ, ਫਿਲਟਰ ਵਗੈਰਾ ਚੇਂਜ ਆ, ਤੇਲ ਬਿਲਕੁਲ ਨਵਾਂ, ਬ੍ਰੇਕ ਆਇਲ, ਇੰਜਨ ਆਇਲ ਸਭ ਕੁਝ ਨਵਾਂ ਜੀ।
2009 ਮਾਡਲ ਹੈ। ਇਹ ਗੱਡੀ ਖਰੀਦਣ ਵਾਸਤੇ ਤੁਹਾਨੂੰ ਪਹੁੰਚਣਾ ਪਊਗਾ ਪਿੰਡ ਸਲਾਬਤਪੁਰੇ, ਜ਼ਿਲ੍ਹੇ ਬਠਿੰਡੇ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੀ ਗੱਡੀ ਦੀ ਡਿਮਾਂਡ ਹੈ ਜੀ, ਉਹ 2,90,000 ਰੁਪਏ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਪੇਜ ਨੂੰ ਫੋਲੋ ਜ਼ਰੂਰ ਕਰ ਲਓ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। 2009 ਮਾਡਲ, 2029 ਤੱਕ ਪਾਸ, ਡਿਮਾਂਡ ਜੀ 2,90,000 ਰੁਪਈਆ। ਧੰਨਵਾਦ।